ਪੰਜਾਬ 'ਚ ਹੜ੍ਹ ਆਏ, ਲੀਡਰ ਆਪਣੇ ਮੋਢਿਆਂ ਤੇ ਰੇਤੇ ਦੀਆਂ, ਮਿੱਟੀ ਦੀਆਂ ਬੋਰੀਆਂ ਚੁੱਕ ਚੁੱਕ ਕੇ ਬੰਨਾ ਬੰਨ ਬੰਨਣ ਦੇ ਵਿੱਚ ਮਦਦ ਕਰਦੇ ਨਜ਼ਰ ਆਏ। ਕਿੰਨੇ ਚੰਗੇ ਸਾਡੇ ਲੀਡਰ, ਮੋਢਿਆਂ ਤੇ ਬੋਰੀਆਂ ਚੁੱਕ ਚੁੱਕ ਕੇ ਨਾਲ ਲੋਕਾਂ ਦੇ ਬੰਨ ਬਣਾ ਰਹੇ ਨੇ। ਪਰ ਇੱਕ ਅਜਿਹਾ ਵੀ ਲੀਡਰ ਹੈ ਜਿਸ ਨੇ ਆਪਣੇ ਕੱਪੜੇ ਵੀ ਨਹੀਂ ਲਬੇੜੇ, ਫਿਰ ਵੀ ਚਰਚਾ 'ਚ ਆ ਗਿਆ। ਕੌਣ? ਸੁਖਬੀਰ ਬਾਦਲ। ਉਹ ਕਿਵੇਂ? ਉਹਨਾਂ ਨੇ ਤਾਂ ਬੋਰੀ ਵੀ ਨਹੀਂ ਚੁੱਕੀ ਮੋਢੇ ਤੇ, ਨਾ ਹੀ ਕੱਪੜੇ ਲਬੇੜੇ, ਨਾ ਹੀ ਪਾਣੀ ਦੇ ਵਿੱਚ ਵੜੇ, ਗੋਡਿਆਂ ਗੋਡਿਆਂ ਤੱਕ ਪਾਣੀ ਦੇ ਵਿੱਚ ਵੀ ਨਹੀਂ ਵੜੇ, ਫਿਰ ਵੀ ਚਰਚਾ 'ਚ ਕਿਵੇਂ ਆ ਗਏ? ਉਹਨਾਂ ਨੇ ਦਿੱਤੇ ਪੈਸੇ, ਉਹਨਾਂ ਨੇ ਦਿੱਤੇ ਡੀਜ਼ਲ, ਹਜ਼ਾਰਾਂ ਹੀ ਲੀਟਰ ਡੀਜ਼ਲ, ਤੇ ਨਾਲ ਕੁਝ ਨਵੇਂ ਹੋਰ ਐਲਾਨ ਵੀ ਕੀਤੇ। ਉਹਨਾਂ ਨੇ ਦਿੱਤੇ ਪੰਪ ਪਾਣੀ ਕੱਢਣ ਲਈ, ਪਾਈਪਾਂ ਦਿੱਤੀਆਂ ਪਾਣੀ ਕੱਢਣ ਦੇ ਲਈ। ਸੁਖਬੀਰ ਬਾਦਲ ਦੇ ਵੱਲੋਂ ਇਸ ਵਾਰ ਬਿਲਕੁਲ ਵੱਖਰੀ ਇੱਕ ਯੋਜਨਾ ਤੇ ਕੰਮ ਕੀਤਾ ਗਿਆ। ਇੱਕ ਤਰੀਕੇ ਨਾਲ ਜਿਹੜੀ ਬਿਪਤਾ ਪਈ ਪੰਜਾਬ ਤੇ, ਸੁਖਬੀਰ ਬਾਦਲ ਦੇ ਵੱਲੋਂ ਉਸ ਨੂੰ ਇੱਕ ਮੌਕੇ ਦੇ ਤੌਰ ਤੇ ਵਰਤਿਆ ਗਿਆ ਕਿ ਇੰਜ ਕਰਦੇ ਆ, ਉਹ ਕੰਮ ਨਹੀਂ ਕਰਦੇ ਜਿਹੜੇ ਝਾੜੂ ਵਾਲੇ ਕਰ ਰਹੇ ਆ, ਕਿ ਬੋਰੀਆਂ ਚੁੱਕੀਏ, ਕੱਪੜੇ ਲਬੇੜੀਏ, ਰੀਲਾਂ ਬਣਾਈਏ, ਵੀਡੀਓ ਬਣਾਈਏ, ਸੋਸ਼ਲ ਮੀਡੀਆ ਤੇ ਪਾਈਏ। ਉਹ ਕੰਮ ਨਹੀਂ ਕੀਤਾ ਸੁਖਬੀਰ ਬਾਦਲ ਨੇ। ਪੈਸੇ ਦੇਣੇ ਸ਼ੁਰੂ ਕਰ ਦਿੱਤੇ, ਕਿਉਂਕਿ ਅਸਲ ਦੇ ਵਿੱਚ ਜਿਹੜੇ ਲੋਕ ਸੇਵਾ ਕਰ ਰਹੇ ਹੁੰਦੇ, ਬੰਨ ਬੰਨ੍ਹ ਰਹੇ ਹੁੰਦੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੁੰਦੀ ਹੈ। ਇੱਕ ਮੰਤਰੀ ਆ ਕੇ ਮੰਨ ਲਓ ਕੋਈ ਮਿੱਟੀ ਦਾ ਬੋਰਾ ਚੁੱਕ ਕੇ ਮੋਢੇ ਤੇ ਟਰਾਲੀ ਦੇ ਵਿੱਚੋਂ ਬੰਨ ਦੇ ਵਿੱਚ ਸੁੱਟ ਦਿੰਦਾ, ਉਸ ਦਾ ਇੰਨਾ ਫਾਇਦਾ ਲੋਕਾਂ ਨੂੰ ਨਹੀਂ ਹੁੰਦਾ, ਜਦ ਕਿ ਮੰਤਰੀ ਆਪਣੀ ਥਾਂ ਤੇ ਹਜ਼ਾਰ ਬੰਦੇ ਤੋਂ ਕੰਮ ਕਰਵਾ ਸਕਦਾ, ਆਰਡਰ ਦੇ ਕੇ, ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ। ਇਸ ਕਰਕੇ ਓਨਾ ਫਾਇਦਾ ਨਹੀਂ ਹੁੰਦਾ। ਸੁਖਬੀਰ ਬਾਦਲ ਨੇ ਯੋਜਨਾ ਵਰਤੀ ਕਿ ਜੋ ਚਾਹੀਦਾ ਉਹ ਦਈਏ ਲੋਕਾਂ ਨੂੰ, ਅਤੇ ਉਸ ਦੀਆਂ ਵੀਡੀਓ ਬਣਾ ਕੇ ਅਕਾਲੀ ਦਲ ਨੇ ਸਾਂਝੀਆਂ ਵੀ ਕੀਤੀਆਂ ਸੋਸ਼ਲ ਮੀਡੀਆ ਤੇ, ਪਰ ਉਸ ਤਰੀਕੇ ਨਾਲ ਨਹੀਂ ਬਣਾਈਆਂ ਕਿ ਅੱਗੋਂ ਕੈਮਰਾ, ਇਧਰੋਂ ਕੈਮਰਾ, ਉਧਰੋਂ ਕੈਮਰਾ। ਜਿੱਥੋਂ ਬਣੀ ਵੀਡੀਓ, ਜਿਸ ਵੀ ਐਂਗਲ ਤੋਂ ਬਣੀ, ਜਿੱਥੋਂ ਵੀ ਬਣੀ, ਭਾਵੇਂ ਮਾਈਕ ਲੱਗਾ ਭਾਵੇਂ ਨਹੀਂ ਲੱਗਾ, ਭਾਵੇਂ ਆਵਾਜ਼ ਰਿਕਾਰਡ ਹੋਈ ਨਹੀਂ ਹੋਈ, ਪਾ ਦਿੱਤੀ ਸੋਸ਼ਲ ਮੀਡੀਆ ਤੇ ਤੇ ਚੱਲੀਆਂ ਵੀ। ਹੁਣ ਸੁਖਬੀਰ ਬਾਦਲ ਨੇ ਕੀ ਕੀਤਾ? ਪੰਜ ਸੌ ਟਰੱਕ ਚਾਰੇ ਦਾ ਦਿਆਂਗਾ। ਹੁਣ ਹੜ੍ਹ ਖਤਮ ਹੋਣ ਤੇ ਜਦੋਂ ਪਾਣੀ ਨੀਵਾਂ ਹੋ ਰਿਹਾ, ਉਦੋਂ ਪੰਜ ਸੌ ਟਰੱਕ ਚਾਰੇ ਦਾ, ਪੰਜ ਸੌ ਟਰੱਕ ਤੂੜੀ ਦਾ ਇਹ ਵੀ ਐਲਾਨ ਕੀਤਾ, ਤੇ ਇੱਕ ਲੱਖ ਏਕੜ ਦਾ ਕਣਕ ਦਾ ਬੀਜ ਸਰਟੀਫਾਈਡ ਅਕਾਲੀ ਦਲ ਦੇਵੇਗਾ, ਇਹ ਐਲਾਨ ਕੀਤਾ। ਇੱਕ ਹੋਰ ਕੀਤਾ, ਮਿੱਟੀ, ਗਾਰ, ਰੇਤਾ ਜੋ ਵੀ ਖੇਤਾਂ ਦੇ ਵਿੱਚ ਆਇਆ, ਅਕਾਲੀ ਦਲ ਦੇ ਹੀ ਟਰੈਕਟਰ, ਅਕਾਲੀ ਦਲ ਦਾ ਹੀ ਡੀਜ਼ਲ ਤੇ ਅਕਾਲੀ ਦਲ ਦੇ ਹੀ ਟਰੈਕਟਰ ਚਲਾਉਣ ਵਾਲੇ ਬੰਦੇ ਮੈਂ ਜ਼ਿੰਮੇਵਾਰੀ ਲੈਣਾ। ਸੁਖਬੀਰ ਬਾਦਲ ਨੇ ਇਹ ਵੀ ਐਲਾਨ ਕਰ ਦਿੱਤਾ। ਚਾਰ ਵੱਡੇ ਐਲਾਨ ਕੀਤੇ। ਹੁਣ ਐਲਾਨਾਂ ਦਾ ਫਰਕ ਕੀ ਪਿਆ? ਸਭ ਤੋਂ ਪਹਿਲਾ ਫਰਕ ਤਾਂ ਇਹ ਪਿਆ, ਸੁਖਬੀਰ ਬਾਦਲ ਨੇ ਐਲਾਨ ਕੀਤਾ ਸੀ ਰੇਤਾ ਮੈਂ ਕਢਾਵਾਂਗਾ, ਮੰਜਾ ਡਾਹ ਕੇ ਬੈਠਾਂਗਾ ਕੋਲ, ਆਪਣੇ ਬੰਦੇ ਲਾਉਂਗਾ, ਤੁਹਾਡੇ ਤੇ ਮਾਈਨਿੰਗ ਦਾ ਪਰਚਾ ਨਹੀਂ ਹੋਣ ਦੇਵਾਂਗਾ, ਪਰਚਾ ਕਰਨਾ ਮੇਰੇ ਤੇ ਕਰਨ, ਮੰਜਾ ਡਾਹ ਕੇ ਖੇਤਾਂ ਦੇ ਵਿੱਚ ਆਪਣੇ ਟਰੈਕਟਰ, ਡੀਜ਼ਲ, ਬੰਦੇ ਲਾ ਕੇ ਰੇਤਾ ਕਢਾਵਾਂਗਾ, ਪਰਚੇ ਆਪਣੇ ਤੇ ਕਰਾਵਾਂਗਾ। ਇਸ ਤੋਂ ਬਾਅਦ ਸਰਕਾਰ ਨੂੰ ਐਲਾਨ ਕਰਨਾ ਪੈ ਗਿਆ, ਜਿਸ ਦਾ ਖੇਤ ਉਸ ਦੀ ਰੇਤ। ਇਹ ਕੰਮ ਨਿਬੜ ਗਿਆ। ਸੁਖਬੀਰ ਬਾਦਲ ਨੇ ਵੰਡੇ ਨੋਟ, ਰਾਜਾ ਵੜਿੰਗ ਨੇ ਵੀ ਨੋਟ ਵੰਡਣੇ ਸ਼ੁਰੂ ਕਰ ਦਿੱਤੇ ਬਿਲਕੁਲ ਉਸੇ ਤਰੀਕੇ ਨਾਲ। ਮਤਲਬ ਸੁਖਬੀਰ ਬਾਦਲ ਦਾ ਕੰਮ ਤਰੀਕਾ ਜੋ ਕੰਮ ਕਰ ਗਿਆ ਸਿਆਸਤ ਦੇ ਵਿੱਚ। ਇਸ ਤੋਂ ਬਾਅਦ ਹੁਣ ਅਗਲਾ ਕੰਮ ਕੀ ਹੋਇਆ, ਉਹ ਵੀ ਦੱਸ ਦਿੰਨੇ ਆ। ਸੁਖਬੀਰ ਬਾਦਲ ਨੇ ਐਲਾਨ ਕੀਤਾ ਕਿ ਹੜ੍ਹਾਂ ਦਾ ਪਾਣੀ ਹੇਠ ਆਉਣ ਤੋਂ ਬਾਅਦ ਅਸੀਂ ਆਪਣੇ ਬੰਦੇ ਲਾ ਕੇ, ਟਰੈਕਟਰ ਡੀਜ਼ਲ ਲਾ ਕੇ ਮਦਦ ਕਰਾਂਗੇ ਤੁਹਾਡੀ ਡੀਸਿਲਟਿੰਗ ਦੇ ਵਿੱਚ, ਰੇਤਾ ਮਿੱਟੀ ਗਾਰ ਖੇਤਾਂ ਚੋਂ ਕੱਢਣ, ਸਫਾਈ ਅਸੀਂ ਕਰਵਾਵਾਂਗੇ। ਇਸ ਦਾ ਕੀ ਫਾਇਦਾ ਹੋਇਆ? ਹੁਣ ਸਰਕਾਰ ਨੇ ਐਲਾਨ ਕਰਤਾ, ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਪ੍ਰੈਸ ਕਾਨਫਰੰਸ ਕਰਕੇ ਐਲਾਨ ਕੀਤਾ ਕਿ ਅਸੀਂ ਟਰੈਕਟਰ ਟਰਾਲੀਆਂ ਵੀ ਦੇਵਾਂਗੇ, ਅਸੀਂ ਜੇਸੀਬੀਆਂ ਵੀ ਦੇਵਾਂਗੇ ਡੀਸੀਆਂ ਨੂੰ, ਡਿਪਟੀ ਕਮਿਸ਼ਨਰਾਂ ਨੂੰ, ਅਤੇ ਮਦਦ ਕਰਾਂਗੇ ਅਸੀਂ ਕਿਸਾਨਾਂ ਦੀ। ਮਤਲਬ ਆ ਇੱਕ ਵਿਰੋਧੀ ਧਿਰ ਦਾ ਕੋਈ ਆਗੂ ਹੈ, ਨਾ ਹੁਣ ਐਮਐਲਏ, ਨਾ ਹੁਣ ਐਮਪੀ, ਕੁਛ ਵੀ ਨਹੀਂ, ਸਿਰਫ ਵਿਰੋਧੀ ਪਾਰਟੀ ਦਾ ਇੱਕ ਪ੍ਰਧਾਨ ਹੈ, ਉਸਨੇ ਕੁਝ ਐਲਾਨ ਕੀਤੇ ਤੇ ਸਰਕਾਰ ਨੂੰ ਉਹ ਐਲਾਨ ਕਰਨੇ ਪੈ ਰਹੇ। ਇਸੇ ਕਰਕੇ ਅਕਾਲੀ ਵਰਕਰ ਇਸ ਵੇਲੇ ਬੜੇ ਖੁਸ਼ ਕਿ ਸਾਡੇ ਪ੍ਰਧਾਨ ਦੀ ਬੱਲੇ ਬੱਲੇ ਹੋ ਗਈ। ਜਦੋਂ ਸਰਕਾਰ ਕਿਸੇ ਪਾਰਟੀ ਦੇ ਪ੍ਰਧਾਨ ਦੇ ਵੱਲੋਂ ਕੀਤੇ ਗਏ ਐਲਾਨ ਨੂੰ ਫੋਲੋ ਕਰੇ, ਉਹ ਐਲਾਨ ਕਰੇ ਜੋ ਉਸਨੇ ਐਲਾਨ ਕੀਤੇ ਨੇ, ਤਾਂ ਫਿਰ ਉਸਦੇ ਵਰਕਰਾਂ ਦੇ ਵਿੱਚ ਜੋਸ਼ ਆ ਜਾਂਦਾ, ਉਤਸ਼ਾਹ ਆ ਜਾਂਦਾ। ਇਸੇ ਕਰਕੇ ਤੁਸੀਂ ਵੇਖਿਆ ਹੋਵੇਗਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਅਕਾਲੀ ਦਲ ਦੇ ਜਿਹੜੇ ਵਰਕਰ ਹੈ ਉਹ ਕਾਫੀ ਸਰਗਰਮ ਆ, ਕਾਫੀ ਉਹ ਅਗਰੈਸਿਵ ਚੱਲ ਰਹੇ ਸੋਸ਼ਲ ਮੀਡੀਆ ਤੇ, ਕਮੈਂਟ ਕਰ ਰਹੇ ਨੇ, ਸ਼ੇਅਰ ਕਰ ਰਹੇ। ਵੈਸੇ ਉਹ ਬੇਅਦਬੀਆਂ ਦੇ ਕਰਕੇ ਜੋ ਕੁਝ ਵਾਪਰਿਆ ਅਕਾਲੀ ਦਲ ਦੀ ਸਰਕਾਰ ਵੇਲੇ, ਪਹਿਲਾਂ ਚੁੱਪ-ਚੁੱਪ ਰਹਿੰਦੇ, ਥੱਲੇ ਲੱਗ ਕੇ ਰਹਿੰਦੇ ਸੀ। ਹੁਣ ਜਦੋਂ ਤੋਂ ਸੁਖਬੀਰ ਬਾਦਲ ਨੇ ਹੜ੍ਹਾਂ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਇਸ ਯੋਜਨਾ ਦੇ ਨਾਲ, ਇਸ ਤਰੀਕੇ ਨਾਲ, ਅਕਾਲੀ ਦਲ ਦੇ ਵਰਕਰ ਹੁਣ ਅੱਗੇ ਆ ਗਏ ਆ, ਬੋਲਣ ਲੱਗ ਪਏ, ਬੇਅਦਬੀਆਂ ਤੇ ਵੀ ਬੋਲਣ ਲੱਗ ਪਏ, ਜੋ ਕੁਝ ਵੀ ਹੋਇਆ ਸਾਰੇ ਮੁੱਦਿਆਂ ਤੇ ਬੋਲਣ ਲੱਗ ਪਏ। ਪਰ ਸੁਖਬੀਰ ਬਾਦਲ ਦੀ ਇਹ ਯੋਜਨਾ ਸੱਚਮੁੱਚ ਹੀ ਪੰਜਾਬ ਦੀ ਸਿਆਸਤ ਦੇ ਵਿੱਚ ਕੰਮ ਕਰਦੀ ਨਜ਼ਰ ਜ਼ਰੂਰ ਆ ਰਹੀ ਹੈ। ਸੁਖਬੀਰ ਬਾਦਲ ਦੇ ਇਸ ਤਰੀਕੇ ਦੇ ਬਾਰੇ ਤੁਸੀਂ ਜੋ ਕੁਝ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਤੁਸੀਂ ਵੀ ਆਪਣੀ ਰਾਏ ਦੇ ਸਕਦੇ ਹੋ।